ਲੋ ਜੀ, ਮੌਕੇ ਤੇ ਜਾਖਲ ਘੱਗਰ ਨਦੀ ਦੇ ਉੱਤੇ ਖੜਿਆ ਮੈਂ, ਜਿਹੜੇ ਦਰਿਆ ਕਹਿ ਦਿੰਦੇ ਆ, ਪਿੱਛੋਂ ਪਾਣੀ ਆ ਰਿਹਾ। ਜਿੱਦਾਂ ਕਿ ਸਭ ਨੂੰ ਪਤਾ ਹੈ, ਪਿੱਛੇ ਚੰਡੀਗੜ੍ਹ ਪੰਚਕੂਲਾ ਏਰੀਆ 'ਚ ਬਹੁਤ ਜ਼ਿਆਦਾ ਬਰਸਾਤ ਹੋਈ ਹੈ। ਪਿੱਛੇ ਦੀ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ। ਮੈਂ ਸਵੇਰੇ ਵੀ ਉਰੇ ਦੀ ਵੀਡੀਓ ਪਾਈਆਂ ਸੀ, ਤੁਸੀਂ ਚੈੱਕ ਕਰਦੇ ਹੋ ਸੇਮ ਲੋਕੇਸ਼ਨ ਦੀ। ਮੇਰਾ ਇਸ ਟਾਈਮ ਨਾ ਸ਼ਾਮ ਨੂੰ 6 ਵੱਜ ਕੇ 6:45 ਹੋ ਗਏ, ਵੀਡੀਓ ਪਾਉਣ ਦਾ ਕੋਈ ਮਕਸਦ ਨਹੀਂ ਸੀ, ਪਰ ਨਾ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਬਣਿਆ ਵੀ ਲੋਕਾਂ ਦੇ ਨਾ ਮੇਰੇ ਕੋਲੇ ਬਹੁਤ ਜ਼ਿਆਦਾ ਕਮੈਂਟ ਆ ਰਹੇ, ਕਈਆਂ ਦੇ ਤਾਂ ਨੈਗੇਟਿਵ ਕਮੈਂਟ ਆ ਰਹੇ ਆ, ਮੈਨੂੰ ਖੁਦ ਡਿਲੀਟ ਕਰਨੇ ਪੈ ਰਹੇ ਆ, ਔਰ ਕਈ ਬਾਈਆਂ ਦੇ ਫੋਨ ਆ ਰਹੇ ਆ। ਬਾਈ ਕਹਿ ਰਹੇ ਆ, ਕਹਿੰਦੇ ਪਿਛਲੇ ਸਾਲ ਦੀ ਚੱਕ ਚੱਕ ਕੇ ਬਾਈ ਕਿਉਂ ਵੀਡੀਓ ਪਾ ਰਿਹਾ? ਬਾਈ ਕੋਈ ਵੀ ਫੇਕ ਵੀਡੀਓ ਨਹੀਂ ਪਾ ਰਿਹਾ, ਨਾ ਮੈਂ ਪਿਛਲੇ ਸਾਲ ਦੀ ਵੀਡੀਓ ਪਾ ਰਿਹਾ। ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਵੀ ਮਤਲਬ ਕਿ ਵਹਿਮ ਲੱਗਦਾ ਵੀ ਪਿਛਲੇ ਸਾਲ ਦੀਆਂ ਵੀਡੀਓ ਪਾ ਰਿਹਾ, ਬਾਈ ਘੱਗਰ ਦਰਿਆ ਦੇ ਜਿਹੜੇ ਵੀ ਨੇੜੇ ਰਹਿੰਦੇ ਉਹਨਾਂ ਨੂੰ ਪੁੱਛ ਸਕਦੇ ਹੋ। ਤੇ ਤੁਸੀਂ ਮੇਰੀ ਇੱਕ ਗੱਲ ਨੋਟ ਕਰ ਲਓ, ਸਵੇਰੇ ਦੀ ਵੀਡੀਓ ਦੇਖ ਲਓ ਤੇ ਹੁਣ ਦੀ ਵੀਡੀਓ ਦੇਖ ਲਓ, ਇਹ ਸੇਮ ਲੋਕੇਸ਼ਨ ਨੂੰ ਚੈੱਕ ਕਰ ਲਓ। ਮੈਂ ਸਵੇਰੇ ਵੀ 6:30 ਵਜੇ ਵੀਡੀਓ ਪਾਈ ਸੀ, ਸਵੇਰੇ ਨਾਲੋਂ ਵੀ 2 ਤੋਂ 2.5 ਫੁੱਟ ਪਾਣੀ ਵੱਧ ਚੁੱਕਿਆ ਹੈ। ਔਰ ਪਾਣੀ ਦੀ ਤੁਸੀਂ ਸਪੀਡ ਦੇਖ ਲਓ ਕਿਸ ਸਪੀਡ ਨਾਲ ਚੱਲ ਰਿਹਾ ਹੈ। ਵੀ ਮਤਲਬ ਕਿ ਫੇਰ ਦੁਬਾਰਾ ਕਹਿ ਰਿਹਾ ਵੀ ਵੀਡੀਓ ਬਣਾਉਣ ਦਾ ਇਸ ਟਾਈਮ ਮੇਰਾ ਸ਼ਾਮ ਨੂੰ ਕੋਈ ਮਕਸਦ ਨਹੀਂ ਸੀ ਘੱਗਰ ਦਰਿਆ ਦਾ, ਸਿਰਫ ਇੱਕ ਕਮੈਂਟਾਂ ਕਰਕੇ। ਕਈ ਬਾਈਆਂ ਦੇ ਨੈਗੇਟਿਵ ਕਮੈਂਟ ਆ ਰਹੇ ਆ, ਕਈਆਂ ਦੇ ਪੋਜ਼ਿਟਿਵ ਕਮੈਂਟ ਆ ਰਹੇ ਆ। ਕਈ ਤਾਂ ਮੇਰੇ ਤੋਂ ਫੋਨ ਕਰਕੇ ਔਰ WhatsApp ਤੇ ਵੀ ਮੈਸੇਜ ਕਰਕੇ ਪੁੱਛ ਰਿਹਾ, ਬਾਈ ਘੱਗਰ ਦਰਿਆ ਦੇ ਬਾਰੇ ਸਾਨੂੰ ਦੱਸੋ ਵੀ ਅਗਰ ਕੋਈ ਖਤਰਾ ਤਾਂ ਨਹੀਂ ਹੈਗਾ। ਵੈਸੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਬਾਕੀ ਸਵੇਰੇ ਨਾਲੋਂ ਤਾਂ ਪਾਣੀ ਵੱਧ ਗਿਆ। ਔਰ ਪਿੱਛੋਂ ਜਿਹੜੀ ਗੱਲ ਸੁਣਨ ਨੂੰ ਮਿਲੀ ਹੈ ਵੀ ਪਿੱਛੇ ਪਾਣੀ ਬਹੁਤ ਜ਼ਿਆਦਾ ਘਟ ਗਿਆ ਹੈ, ਆਪਣੇ ਪੰਚਕੂਲਾ ਵਗੈਰਾ ਤੋਂ ਜਿੱਧਰੋਂ ਵੀ ਆਂਦੀ ਹੈ ਖਨੌਰੀ ਤੋਂ ਹੋ ਕੇ। ਪਰ ਇਸ ਟਾਈਮ ਘੱਗਰ ਦਰਿਆ ਦੇ ਅੰਦਰ ਸਵੇਰੇ ਨਾਲੋਂ 2-2.5 ਫੁੱਟ ਪਾਣੀ ਵੱਧ ਗਿਆ। ਔਰ ਪਾਣੀ ਤੁਸੀਂ ਆਪ ਦੇਖ ਸਕਦੇ ਹੋ ਕਿਸ ਸਪੀਡ ਨਾਲ ਚੱਲ ਰਿਹਾ। ਸ਼ਾਮ ਦੇ 6:45 ਹੋ ਗਏ। ਤੇ ਬਾਈ ਮੇਰਾ ਮਤਲਬ ਕਿ ਮੈਂ ਇਹੀ ਕਹਿਣਾ ਚਾਹੁੰਦਾ, ਇਹ ਕੋਈ ਫੇਕ ਵੀਡੀਓ ਨਹੀਂ ਹੈ। ਲੋਕਾਂ ਦੇ ਕਮੈਂਟ, ਮੈਂ ਬਾਰ-ਬਾਰ ਇਹੀ ਕਹਿੰਦਾ ਵੀ ਬਹੁਤ ਜ਼ਿਆਦਾ ਕਮੈਂਟ ਆ ਰਹੇ ਆ ਵੀ ਪੁਰਾਣੀ ਵੀਡੀਓ ਪਾ ਕੇ ਬਾਈ ਲੋਕਾਂ ਨੂੰ ਕਿਉਂ ਡਰਾ ਰਿਹਾ। ਬਾਈ ਮੈਂ ਇਹੀ ਕਹਿੰਦਾ, ਬਾਈ ਮੈਂ ਇੰਸਟਾਗ੍ਰਾਮ ਤੇ ਨੰਬਰ ਪਾਇਆ, ਬੇਸ਼ੱਕ ਮੈਨੂੰ ਕਾਲ ਕਰ ਲਿਓ, ਮੈਂ ਵੀਡੀਓ ਕਾਲ ਕਰਕੇ ਦਿਖਾ ਦੂੰਗਾ ਤੁਹਾਨੂੰ। ਘੱਗਰ ਦਰਿਆ ਦੇ ਅੰਦਰ ਮਤਲਬ ਕਿ ਅੱਜ ਤੋਂ 5-6 ਦਿਨ ਪਹਿਲਾਂ ਵੀ ਪਾਣੀ ਆਇਆ ਸੀ, ਫੇਰ ਘਟ ਗਿਆ ਸੀ, ਬਹੁਤ ਜ਼ਿਆਦਾ ਘਟ ਗਿਆ ਸੀ। ਤੇ ਕੱਲ੍ਹ ਤੇ ਅੱਜ ਦੇ ਵਿੱਚ ਫੇਰ ਦੁਬਾਰਾ ਪਾਣੀ ਵੱਧ ਗਿਆ। ਸਵੇਰੇ ਤੋਂ ਹੁਣ ਤੋਂ ਲੈ ਕੇ, ਮਤਲਬ ਸਵੇਰੇ ਤੋਂ ਲੈ ਕੇ ਹੁਣ ਤੱਕ 2-2.5 ਫੁੱਟ ਫੇਰ ਵੱਧ ਗਿਆ। ਇਸ ਕਰਕੇ ਮੈਂ ਇਹੀ ਕਹਿੰਦਾ ਵੀ ਜਿਹੜੇ ਵੀ ਲਾਗੇ ਤਾਗੇ ਨੇ, ਅਗਰ ਕਿਸੇ ਦਾ ਕੋਈ ਡਰ ਭੌ ਹੈ ਵੀ ਆਪਦੀ ਫਸਲ ਵਗੈਰਾ ਜਾਂ ਕੋਈ ਘਰ-ਬਾਰ ਦੀ ਆਪਦੀ ਸੇਫਟੀ ਕਰਕੇ ਰੱਖੋ। ਵੈਸੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਪਿੱਛੋਂ ਪਾਣੀ ਘਟ ਹੀ ਰਿਹਾ, ਪਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਘੱਗਰ ਦਰਿਆ ਦੇ ਅੰਦਰ ਕਿਸ ਸਪੀਡ ਨਾਲ ਚੱਲ ਰਿਹਾ ਔਰ ਕਿੰਨਾ ਜ਼ਿਆਦਾ ਵਧਿਆ ਹੋਇਆ। ਅੱਜ ਤਰੀਕ ਮੈਂ ਫੇਰ ਦੱਸ ਦਿੰਦਾ, 13 ਤਰੀਕ ਹੈ, ਸ਼ਾਮ ਦੇ 6:45 ਵੱਜ ਗਏ। ਤੁਸੀਂ ਮੇਰੀ ਸਵੇਰੇ ਦੀ ਵੀ ਵੀਡੀਓ ਚੈੱਕ ਕਰ ਸਕਦੇ ਹੋ ਇਸ ਲੋਕੇਸ਼ਨ ਦੀ, ਸਵੇਰੇ ਨਾਲੋਂ ਪਾਣੀ ਵਧਿਆ ਨਾ ਕਿ ਘਟਿਆ। ਕੱਲ੍ਹ ਦਾ ਪਤਾ ਨਹੀਂ ਕੀ ਹੋਊਗਾ, ਔਰ ਕੱਲ੍ਹ ਨੂੰ ਮੈਂ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ। ਬਾਈ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ, ਮਤਲਬ ਕਿ ਕਈ ਜਣਿਆਂ ਤੱਕ ਪਹੁੰਚਾਓ, ਕਈਆਂ ਨੂੰ ਇਹੋ ਜਿਹੀ ਰਿਪੋਰਟ ਚਾਹੀਦੀ ਹੁੰਦੀ ਹੈ ਵੀ ਘੱਗਰ ਦਰਿਆ ਦੀ, ਉਹਨਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ ਆਪਣੀ।